ਆ ਦੇਖੋ ਕਿ ਪਾਣੀ ਨਿਕਲਿਆ ਆਇਆ ਥੱਲੋਂ। ਤਾਂ ਇਮੇਜਿਨ ਕਰਕੇ ਦੇਖੋ, ਇਹ ਖੇਤਾਂ ਦੇ ਹਾਲਾਤ ਇਹ ਨੇ ਕਿ ਆ ਥੱਲੋਂ ਪਾਣੀ ਨਿਕਲਿਆ ਆਇਆ। ਇੱਥੇ ਕਿਹੜੀ ਫਸਲ ਹੋਊਗੀ, ਕਿਵੇਂ? ਔਰ ਇਹ ਇਹ ਰੇਤਾ ਹੀ ਰੇਤਾ ਹੈ, ਭਾਲ ਹੀ ਭਾਲ ਹੈ ਇੱਥੇ। ਤੁਸੀਂ ਦੇਖੋ ਕਿ ਆ ਸਿਰਫ ਥੋੜਾ ਜਿਹਾ ਉਹਨੇ ਤਾਂ ਆ ਦੇਖੋ ਪਾਣੀ ਚੱਲ ਪਿਆ, ਤੁਸੀਂ ਦੇਖੋ, ਆਹ ਦੇਖੋ ਪਾਣੀ ਚੱਲ ਪਿਆ।
ਹੋਰ ਮਾਰ ਲੈ ਖੁੱਲਾ ਜਿਹਾ ਪਾਣੀ ਆ। ਪਾਣੀ ਮਾਰ ਦੋ ਤੁਸੀਂ, ਦੱਸ ਕਿਉਂ ਜੀ? ਪਾਣੀ ਮਾਰ ਖੁੱਲਾ, ਸਾਰਾ ਪਾਣੀ ਪਾਣੀ ਇੱਥੇ ਸੇਮ ਚੱਲਣ ਡਈ ਹੈ ਜੀ।
ਥੱਲੇ ਪਾਣੀ ਪਾਣੀ ਨਿਕਲ
ਤਾਂ ਇੱਥੇ ਕੀ ਫਸਲ ਹੋਊਗੀ ਤੁਸੀਂ ਦੱਸੋ? ਇੰਨੀ ਸੇਮ ਇਸ ਲੈਵਲ ਤੇ ਕਿ ਅੱਗੇ ਕਹਿੰਦੇ ਸੀ ਵੀ ਫੁੱਟ ਤੇ ਪਾਣੀ ਹੈ, ਤਾਂ ਇੰਚ ਤੇ ਹੀ ਪਾਣੀ ਆ ਗਿਆ। ਆਹ ਦੇਖੋ,
ਪਾਣੀ ਇਕੱਠਾ ਹੋ ਗਿਆ।
ਪਾਣੀ ਪਾਣੀ ਆ ਜ਼ਮੀਨ ਸਾਰੀ ਜੀ ਹੁਣ।
ਵੇਂਦੇ ਵੇਂਦੇ ਤਾਂ ਚੜਨ ਦਿਆ।
ਆਹ ਦੇਖੋ।
ਸਾਰਾ ਪਾਣੀ ਭਰੀ ਜਾਂਦੇ ਵਿੱਚ।
ਓ ਹੋ ਹੋ ਹੋ,
ਇੱਥੇ ਟਰੈਕਟਰ ਕੀ ਚੱਲਣਾ ਇੱਥੇ?
ਟਰੈਕਟਰ ਕੀ ਚੱਲਣਾ ਇੱਥੇ?
ਆਪਾਂ ਤੁਰੇ ਜਾਂਦੇ ਆ, ਆਪਾਂ ਨੂੰ ਹੋ ਸਕਦਾ ਆਪਾਂ ਖੋਬ ਰਹੇ।
ਔਰ ਟੋਇਆ ਪਾਣੀ ਦਾ ਭਰ ਗਿਆ ਜਿਹੜਾ ਹੁਣੇ ਤੁਸੀਂ ਇਹ ਦੇਖੋ। ਤਾਂ ਇਹ ਅਸਲ ਹਾਲਾਤ ਹੈ, ਇਹਨਾਂ ਪਿੰਡਾਂ ਤੱਕ ਪਹੁੰਚ ਕੀਤੀ ਜਾਵੇ, ਇੱਥੇ ਕੋਈ ਨਹੀਂ ਆ ਰਿਹਾ। ਆ ਲਓ, ਬੱਲ ਲੱਭੇ ਦਰਿਆ, ਅਜਨਾਲੇ ਦਾ ਪਿੰਡ ਹੈ ਇਹ।